ਹਾਂਜੀ ਵੀ, ਸਤਿ ਸ੍ਰੀ ਅਕਾਲ ਜੀ। ਅੱਜ ਦਾ ਵਲੌਗ ਹੈ ਜੀ ਦਾਣਾ ਦਾਣਾ ਵੇਖੋ ਜੀ, ਆਹ ਮਿਕਸ ਕੀਤਾ ਆਪਾਂ ਦਾਣਾ। ਇਹਦੇ 'ਚ ਮਸਰ ਆ, ਕਣਕ ਆ, ਚੌਲ ਆ, ਮੋਠ ਆ ਤੇ ਕੁਝ ਹਲਦੀ ਰਲਾਈ ਆ ਜੀ ਨਾਲ, ਇਹ ਰਲਾਈ ਆ, ਇਹ ਦਾਣਾ ਪੈਣ ਡਿਆ ਜੀ। ਤੇ ਬਾਕੀ ਸਾਰੇ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਜ਼ਰੂਰ ਨੱਪਿਓ, ਤਾਂ ਜੋ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਈਏ ਤੁਹਾਡੇ ਲਈ। ਤੇ ਵਿੱਚ ਆਪਾਂ ਦਾਣਾ ਹੁਣ ਜਦੋਂ ਥੋੜ੍ਹੀ ਹੋਰ ਠੰਡ ਆਈ, ਹਲੇ ਠੰਡ ਦਾ ਥੋੜ੍ਹਾ ਫਰਕ ਆ, ਜਦੋਂ ਹੋਰ ਠੰਡ ਆਈ ਨਾ ਉਹਦੇ ਵਿੱਚ ਤੋਰੀਆ ਮਿਕਸ ਕਰਾਂਗੇ ਤੇ ਅਲਸੀ ਮਿਕਸ ਕਰਾਂਗੇ। ਸਰ੍ਹੋਂ ਇਹਨਾਂ ਦਿਨਾਂ 'ਚ ਥੋੜ੍ਹੀ ਘਟਾ ਦਿਓ ਤੇ ਜ਼ਿਆਦਾ ਕੋਸ਼ਿਸ਼ ਕਰੋ ਕਿ ਮਿਕਸ ਦਾਣਾ, ਜਿੰਨਾ ਵੀ ਚਕਨਾਹਟ ਵਾਲਾ ਦਾਣਾ ਹੋ ਸਕੇ ਓਨਾ ਪਾਓ। ਵਿੱਚ ਕਿੱਲੋ ਕੁ ਤਾਰਾ ਮੀਰਾ ਪਾ ਦੇਣਾ ਜੀ, ਤਾਂ ਜੋ ਲੋੜ ਨਾ ਪਵੇ ਕਿਸੇ ਵੀ ਦਵਾਈ ਲਾਉਣ ਦੀ ਤੇ ਵਧੀਆ ਚੱਲ ਸਕੇ ਆਪਣਾ ਸਿਸਟਮ। ਤੇ ਮੌਸਮ ਬਹੁਤ ਖਰਾਬ ਹੈ ਜੀ ਕਬੂਤਰਬਾਜੀ ਦੇ ਹੱਕ 'ਚ। ਦੇਖੋ ਜੀ, ਬੱਦਲ ਹੋਇਆ ਪਿਆ, ਕਿਤੇ ਕਿਤੇ ਕਣਕ ਵੀ ਡਿੱਗਣ ਡਈ। ਤੇ ਅਸੀਂ ਤਾਂ ਵੇਖ ਲਓ ਜੀ, ਕੋਈ ਪੱਲੀ ਨਹੀਂ ਲਾਈਦੀ ਅਗਲੇ ਬੰਨੇ, ਨਾ ਲਿਫਾਫਾ ਲਾਈਦਾ, ਇੱਦਾਂ ਰਹੀਦਾ ਆਪਣੇ ਕਬੂਤਰ। ਪਿਛਲੇ ਸਾਲ ਵੀ ਇੱਦਾਂ ਰੱਖੇ ਸੀ, ਐਤਕੀ ਵੀ ਇੱਦਾਂ ਹੀ। ਤੇ ਗਰਮ ਪਾਣੀ ਵੀ ਤਿਆਰ ਕਰਾਂਗੇ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਥੋੜ੍ਹੇ ਦਿਨਾਂ ਤੱਕ। ਗਰਮ ਪਾਣੀ ਜਿਹੜਾ ਤਿਆਰ ਕਰੀਦਾ, ਉਹ ਥੋੜ੍ਹੀ ਠੰਡ ਆ ਲੈਣ ਦਿਓ, ਠੰਡ 'ਚ ਨਾ ਫੇਰ ਪਾਈਦਾ ਉਹ। ਤੇ ਜਦੋਂ ਥੋੜ੍ਹੀ ਬਹੁਤੀ ਟਾਈਮ ਮਿਲਦਾ ਆਪਣਾ ਤੇ ਕੋਸ਼ਿਸ਼ ਕਰਿਆ ਕਰੋ ਕਿ ਧੁੱਪ ਜ਼ਰੂਰ ਲਵਾਵੇ ਕਬੂਤਰਾਂ ਨੂੰ, ਭਾਵੇਂ ਪੰਜ ਮਿੰਟ ਦੀ ਲੱਗੇ। ਜਿਹੜੀ ਧੁੱਪ ਬਹੁਤ ਵਧੀਆ ਜਿੱਦਣ ਲੱਗਦੀ ਆ ਤੇ ਆਪਣਾ ਟਾਈਮ ਕੱਢ ਕੇ ਧੁੱਪੇ ਜ਼ਰੂਰ ਬਿਠਾਇਆ ਕਰੋ ਕਬੂਤਰ। ਬਾਕੀ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਮੈਨੂੰ ਪੁੱਛ ਸਕਦਾ, ਦਵਾਈਆਂ ਬੂਟੀਆਂ ਵੀ ਆਪਾਂ ਦੱਸ ਸਕਦੇ ਹਾਂ ਜਿਹੜੇ ਆਮ ਚੱਲਦੇ। ਹੁਣ ਇਹਨਾਂ ਦਿਨਾਂ 'ਚ ਕਈ ਵੀਰ ਤੇ ਪਾਉਣ ਡਏ ਆ ਜੀ, ਜਿਵੇਂ ਟੈਰਾਮਾਈਸਿਨ ਦਾ ਪਾਊਡਰ, ਉਹ ਨਾਰਮਲ ਚੱਲਣ ਡਿਆ, ਉਹ ਸਾਰੇ ਵੀਰ ਪਾਈ ਜਾਣ ਡਏ ਤੇ ਉਹ ਹਫ਼ਤੇ 'ਚ ਦੋ ਵਾਰੀ ਪੈ ਜੇ ਬਹੁਤ ਵਧੀਆ ਉਹ ਟੈਰਾਮਾਈਸਿਨ ਪਾਊਡਰ, ਤਾਂ ਜੋ ਕਬੂਤਰਾਂ ਨੂੰ ਮੌਸਮ ਬਦਲਦੇ ਕਰਕੇ ਨਾ ਕੋਈ ਬੁਖਾਰ ਹੁੰਦਾ ਤੇ ਉਹ ਠੀਕ ਹੋ ਜਾਂਦਾ, ਤੇ ਨਾਲ ਕੋਈ ਲਿਵਰ ਦੀ ਚਲਾਉਣੀ ਹੋਵੇ ਚਲਾ ਸਕਦੇ ਆ। ਤੇ ਬਹੁਤ ਬਹੁਤ ਧੰਨਵਾਦ ਜੀ ਸਾਰੇ ਵੀਰਾਂ ਦਾ, ਤੇ ਤੁਸੀਂ ਆਣ ਕੇ ਤੇ ਆਪਣੇ ਵੀਰ ਨੂੰ ਸਪੋਰਟ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤੇ ਹੋਰ ਨਵੇਂ ਤੋਂ ਨਵੀਆਂ ਵੀਡੀਓ ਲੈ ਕੇ ਤੇ ਜਾਣਕਾਰੀਆਂ ਲੈ ਕੇ ਤੁਹਾਡੇ ਲਈ ਆਇਆ ਕਰੀਏ। ਥੋੜ੍ਹੇ ਦਿਨਾਂ ਤੱਕ ਆਪਣੀ ਕਲੱਬ ਦੀ ਮੀਟਿੰਗ ਹੈ ਜੀ, ਤੇ ਅੱਗੇ ਮਲਵਈਆਂ ਕਬੂਤਰਾਂ ਦੀ ਬਾਜ਼ੀਆਂ ਕਰਾਉਂਦੇ ਆ। ਤੇ ਆਪਾਂ ਮਲਵਈ ਵੀ ਰੱਖੇ ਹੋਏ ਆ ਤੇ ਦੇਸੀ ਵੀ ਰੱਖੇ ਹੋਏ ਆ। ਦੇਸੀ ਥੋੜ੍ਹੇ ਆ। ਆ ਪਿਛਲੀ ਗਰਮੀ ਲੰਘ ਗਈ ਜਦੋਂ, ਉਦੋਂ ਵਾਇਰਸ ਆ ਗਿਆ ਸੀ ਆਪਣੇ ਕਬੂਤਰਾਂ 'ਚ, ਉਹਦੇ ਕਰਕੇ ਕਬੂਤਰ ਬਹੁਤ ਘੱਟ ਗਏ। ਤੇ ਹੁਣ ਹੌਲੀ ਹੌਲੀ ਕਰਾਂਗੇ, ਕੋਈ ਨਾ ਲੈ ਕੇ ਆਵਾਂਗੇ ਕਬੂਤਰ ਹੋਰ ਵੀਰਾਂ ਭਰਾਵਾਂ ਤੋਂ, ਤੇ ਕਬੂਤਰਾਂ 'ਚ ਇਜ਼ਾਫਾ ਕਰਾਂਗੇ, ਦੇਸੀਆਂ ਦਾ ਸ਼ੌਂਕ ਵੀ ਕਰਾਂਗੇ ਤੇ ਮਲਵਈਆਂ ਦਾ ਵੀ ਕਰਾਂਗੇ। ਤੇ ਮੀਟਿੰਗ 'ਚੋਂ ਵੀ ਅਪਡੇਟ ਦੇਵਾਂਗੇ ਤੁਹਾਨੂੰ, ਜਦੋਂ ਮੀਟਿੰਗ ਹੋਈ ਆਪਣੇ ਕਲੱਬ ਦੀ, ਉਦੋਂ ਆਪਾਂ ਚੈਨਲ 'ਤੇ ਆਪਣੇ 'ਤੇ ਪਾਵਾਂਗੇ। ਤੇ ਸਾਰੇ ਵੀਰ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ ਆਪਣੀ ਵੀਡੀਓ। ਬਹੁਤ ਬਹੁਤ ਧੰਨਵਾਦ ਜੀ।